ਦੀ ਵੱਡੀ ਮਾਤਰਾ ਦੇ ਵਿੱਚ ਪਹੁੰਚੀ ਹੋਣੀ ਹੈ ਤੇ ਜਿਹੜੇ ਰਾਹਤ ਪੀਟ ਨੇ ਉਹਨਾਂ ਨੂੰ ਆਪ ਸੋ ਤਕਸੀਮ ਕਰੋਗੇ ਜਾਂ ਨਹੀਂ ਦੇਖੋ ਮਾਤਰਾ ਦਾ ਤੇ ਮੈਂ ਅੰਦਾਜ਼ਾ ਨਹੀਂ ਲਾ ਸਕਦਾ ਤੇ ਤੁਹਾਡੇ ਸਾਹਮਣੇ ਹੈ ਸਾਰਾ ਤੇ ਸੋਚੇ ਆ ਰਿਹਾ ਸੀ ਵੀ ਕਈਆਂ ਤੋਂ ਰਾਸ਼ਨ ਸਮਗਰੀ ਚਾਰਾ ਬਾਰ-ਬਾਰ ਪਹੁੰਚ ਰਿਹਾ ਤੇ ਕੁਝ ਪਰਿਵਾਰ ਜਿਹੜੇ ਨੇ ਉਹਨਾਂ ਤੱਕ ਪਹੁੰਚ ਹੀ ਨਹੀਂ ਸਕੇ ਜੋ ਜੋ ਇਹਨਾਂ ਨੇ ਚੀਜ਼ਾਂ ਸਾਨੂੰ ਨੋਟ ਕਰਾਈਆਂ ਤੇ ਬਟਾਲੇ ਬਾਬਾ ਜੀ ਦਾ ਵਿਆਹ ਤੇ ਕੱਲ ਰਸ਼ਟ ਘਟਿਆ ਤੇ ਅੱਜ ਆਪਾਂ ਸਾਰੇ ਬਟਾਲੇ ਹਲਕੇ ਦੇ ਲੋਕ ਆਪਣਾ ਪਰਿਵਾਰ ਨਿਹਰਾ ਬਾਬਾ ਨਾਨਕ ਦੇ ਆਪਾਂ ਮੂੰਹ ਦੇ ਨਾ ਮੂੰਹ ਦਾ ਲਾ ਕੇ ਆ ਗਏ ਖੜ ਕੇ ਔਰ ਜੋ ਜੋ ਇਹਨਾਂ ਨੇ ਹੁਕਮ ਕੀਤਾ ਸੀ ਐਮਐਲਏ ਸਾਹਿਬ ਨੇ ਠੀਕ ਹੈ ਜੋ ਜੋ ਉਸ ਤੋਂ ਬਾਅਦ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਸੀ ਸਾਨੂੰ ਬੇਸਿਕਲੀ ਮੇਨ ਇਹੋ ਇਹ ਵੀ ਜਿਹੜੇ ਪਰਿਵਾਰਾਂ ਤੱਕ ਨਹੀਂ ਪਹੁੰਚ ਰਿਹਾ ਆਪਾਂ ਉਹਨਾਂ ਤੱਕ ਪਹੁੰਚਾ ਦਈਏ ਇਨਸਾਨ ਕਿਤੇ ਨਾ ਕਿਤੇ ਹਰ ਪੱਕੋ ਹੱਥ ਅੱਲਾ ਮਾਰ ਲੈਣਾ ਪਰ ਜਿਆਦਾ ਫਿਕਰ ਸਾਨੂੰ ਪਸ਼ੂ ਆ ਗਈ ਸੀ ਅੱਜ ਟੂੜੀਆਂ ਟਰਾਲੀਆਂ ਗੱਟੇ ਜੋ ਜੋ ਸਾਨੂੰ ਵੱਡੇ ਵੀਰ ਨੇ ਮੇਰੇ ਨੂੰ ਗੱਤੀ ਵੀਰ ਨੇ ਆਵਾਜ਼ ਮਾਰੀ ਕਿ ਤਕਰਾ ਹੋ ਕੇ ਇੱਥੇ ਮੇਰੀ ਮਦਦ ਕਰਨ ਦੀ ਲੋੜ ਆ ਮੈਂ ਛੋਟਾ ਭਰਾ ਹੋਣ ਦੇ ਨਾਤੇ ਭਰਾ ਦੇ ਜੀ ਤੇ ਕੁਝ ਸਾ ਵੀ ਦਸੂਤ ਜਿਹੜੇ ਲੋਕ ਲੈ ਲੈ ਇਕੱਠਾ ਕਰੀ ਜਾਂਦੇ ਨੇ ਉਹਨਾਂ ਵਾਸਤੇ ਕੀ ਤੁਹਾਡਾ ਸੁਝਾਅ ਹੈ ਮੈਂ ਮੈਂ ਇੱਕੋ ਬੇਨਤੀ ਕਰੂੰਗਾ ਜਿਦ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਜਿਹੜੇ ਲੋਕ ਲੈ ਲੈ ਕੇ ਇਕੱਠਾ ਕਰ ਰਹੇ ਨੇ ਰਾਸ਼ ਹੱਥ ਜੋੜ ਕੇ ਬੇਨਤੀ ਹੈ ਇਹ ਇੱਕ ਕੁਦਰਤੀ ਘਰੂਪੀ ਇਹਦੇ ਵਿੱਚ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਨੂੰ ਸਾਥ ਦੇਣਾ ਚਾਹੀਦਾ ਇਹ ਨਾ ਕਰੀਏ ਵੀ ਮੇਰੇ ਘਰ ਸਭ ਕੁਝ ਆਜੀ ਤੇ ਦੂਜੇ ਦੇ ਘਰ ਜਾਵੇ ਜਿੱਥੇ ਨਹੀਂ ਵੀ ਪਹੁੰਚਿਆ ਮੇਰੀ ਹੱਥ ਬਨ ਕੇ ਬੇਨਤੀ ਜਿੰਨਾ ਕੋ ਜਿਆਦਾ ਰਾਸ਼ਨ ਆ ਸਮਾਨ ਆ ਉਹਨਾਂ ਨੂੰ ਵੀ ਪਤਾ ਹੋ ਸਕਦਾ ਵੀ ਇੱਥੇ ਆ ਕਰ ਰਹਿ ਗਏ ਨੇ ਬਹੁਤੋਂ ਕੁਝ ਬਚਾਉਗੇ ਸੋ ਮੇਰੀ ਉਹਨਾਂ ਨੂੰ ਹੱਥ ਬਨ ਕੇ ਬੇਨਤੀ ਆ ਅੱਜ ਆਪਾਂ ਉਸ ਮਕਾਮ ਤੇ ਖੜੇ ਆ ਜਿੱਥੇ ਸਾਨੂੰ ਇੱਕ ਦੂਜੇ ਦਾ ਗੁੱਟ ਫੜਨ ਦੀ ਲੋੜ ਆ ਇੱਕ ਦੂਜੇ ਨੂੰ ਨਾਲ ਲੈ ਕੇ ਚੱਲਣ ਦੀ ਲੋੜ ਆ ਨਾ ਕਿ ਦੂਜੇ ਦੀਆਂ ਲੱਤਾਂ ਖਿੱਚਣ ਗੱਲ ਸਭ ਲੜਾਈ ਲੰਬੀ ਆ ਪਾਣੀ ਜਦੋਂ ਆਉਂਦਾ ਉਦੋਂ ਤੇ ਸਾਰੇ ਆਉਂਦੇ ਆ ਸੇਵਾ ਕਰਨ ਸਾਰੇ ਚੰਗੀ ਗੱਲ ਆਉਣਾ ਵੀ ਚਾਹੀਦਾ ਪਰ ਲੜਾਈ ਲੰਬੀ ਆ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਓਵਰ ਲੋਡ ਹੋਇਆ ਪਿਆ ਛੜਕਾਂ ਤੇ ਉੱਤੇ ਤੇ ਸਮੇਂ ਦੇ ਨਾਲ ਇੱਕ ਵਿਉਤਬੰਦੀ ਨਾਲ ਆ ਜਾਏ ਤਾਂ ਜੋ ਇਹ ਲੰਬੀ ਲੜਾਈ ਜਿਹੜੀ ਆ ਤਰੀਕੇ ਨਾਲ ਲੜੀ ਜਾਏ ਵੱਡੇ ਭਾਜੀ ਜਦੋਂ ਵੀ ਦੇਸ਼ ਬਾਹਰਲੇ ਮੁਲਕਾਂ ਤੱਕ ਜਿੱਥੇ ਵੀ ਲੋੜ ਪਈ ਸਾਡੇ ਪੰਜਾਬੀ ਚਟਾਨ ਬਣ ਕੇ ਖੜੇ ਹਰ ਔਖੀ ਘੜੀ ਦੇ ਉੱਤੇ ਜੇ ਬਾਹਰ ਦੇ ਮੁਲਕਾਂ ਤੱਕ ਜਾ ਕੇ ਮੋਢਾ ਡਾਹ ਸਕਦੇ ਨੇ ਕੋਈ ਤੇ ਸਾਡਾ ਪਰਿਵਾਰ ਆ ਇੱਕ ਵਾਰੀ ਆਵਾਜ਼ ਮਾਰਨ ਦੱਸ ਠੀਕ ਹੈ ਮੈਂ ਨਹੀਂ ਕਹਿੰਦਾ ਆ ਮੇਰਾ ਪਰਿਵਾਰ ਆ ਠੀਕ ਹੈ ਆ ਹੱਥ ਜੋੜ ਕੇ ਬੇਨਤੀ ਕੀਤੀ ਵੀ ਜਾਣਾ ਜਿਹਦੇ ਕੋ ਜੋ ਸਰਦਾ ਬੰਦਾ ਹੋਇਆ ਚਟਾਨ ਬਣ ਕੇ ਖੜ ਗਏ ਸੋ ਅੱਗੇ ਵੀ ਜਿੱਥੇ ਜ਼ਰੂਰਤ ਪਊਗੀ ਇਹ ਨਹੀਂ ਮੈਂ ਤੇ ਲੋਕ ਸਭਾ ਵੀ ਲੜੀ ਸੀ ਮੇਰਾ ਤੇ ਗਵਾਣ ਰਿਆ ਸੋ ਮੈਨੂੰ ਜਦੋਂ ਵੀ ਵੱਡਾ ਭਰਾ ਹੁਕਮ ਕਰਦਾ ਅਸੀਂ ਸਾਰਾ ਪਰਿਵਾਰ 24 ਘੰਟੇ ਹਾਜ਼ਰ ਆ ਇਸ ਤੋਂ ਬਾਅਦ ਇੱਕ ਦੀਨਾਨਗਰ ਵੀ ਜਾਣਾ ਅੱਜ ਇੱਥੇ ਹਾਜ਼ਰੀ ਆ ਜਿਹਨੂੰ ਲਵਾਈ ਆ ਉਸ ਤੋਂ ਬਾਅਦ ਹੁਣ ਕੱਲ੍ਹ ਜਾਂ ਪਰਸੋਂ ਦੇ ਵਿੱਚ ਵਿੱਚ ਦੀਨਾ ਲਗਭੀ ਮੈਨੂੰ ਯਾਦ ਦੀ ਲੋਕ ਪੜੀ ਸੋ ਰਲ ਮਿਲ ਕੇ ਇਹ ਸੋਖੀ ਕਣੀ ਮਾਪਾ ਕੱਢਾਂ ਸਿਆਸਤ ਦਾ ਸਮਾਂ ਨਹੀਂ ਪਰ ਸਿਆਸਤ ਦੀਆਂ ਗੱਲਾਂ ਕੋਈ ਵੀ ਨਹੀਂ ਆਵਾਜ਼ ਆ ਰਿਹਾ ਚਾਹੇ ਵਿਰੋਧੀ ਹੋਣ ਉਹ ਵਿਰੋਧੀ ਜਿਹੜੇ ਉਹ ਸਰਕਾਰ ਤੇ ਤੰਜ ਕਰਦੇ ਆ ਸਰਕਾਰ ਕਹਿੰਦੀ ਜਦੋਂ ਉਹ ਸੀ ਉਹਨਾਂ ਨੇ ਕੀ ਕੀਤਾ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਿਆਸਤ ਦਾ ਨਾਂ ਸਿਆਸਤ ਕਰਾਂਗੇ ਪਰ ਟਕਾ ਕੇ ਕਰਾਂਗੇ ਠੋਕੇ ਕਰਾਂਗੇ ਪਰ ਜਿਹੜਾ ਇਸ ਘੜੀ ਚ ਸਿਆਸਤ ਕਰਦਾ ਉਹਦੇ ਵਰਗਾ ਘਟਿਆ ਨੀਚ ਇਨਸਾਨ ਕੋ ਅੱਜ ਇੱਕ ਦੂਜੇ ਦੇ ਸੁੱਖ ਦੁੱਖ ਦੇ ਨਾਲ ਖੜਨ ਦੀ ਲੋੜ ਨਾ ਕਿ ਸਿਆਸਤ ਕਰਨ ਦੀ ਮੋੜਾ ਮੈਂ ਹੈਰਾਨ ਹੋ ਰਿਆਂ ਆ ਜਿਦ ਤਰਾ ਤੁਸੀਂ ਗੱਲ ਕੀਤੀ ਕੋਈ ਵੀਡੀਓ ਦੇ ਵਿੱਚ ਕਹਿ ਰਿਆ ਅਹ ਜੀ ਕਿੱਥੇ ਨੇ ਮਨੀਸ਼ ਜੀ ਕਿੱਥੇ ਨੇ ਕੇਜਰੀ ਵਾਲਿਆ ਉਹ ਕਹਿ ਵੀ ਕੋਣ ਰਹੇ ਨੇ ਸਿਆਸਤਦਾਨ ਤੇ ਜੇ ਸਾਡੇ ਵਰਗੇ ਕਹਾਂ ਤਾਂ ਵੀ ਕਿੱਥੇ ਆ ਰਾਹੁਲ ਕਿੱਥੇ ਆ ਸੋਨੀਆ ਕਿੱਥੇ ਆ ਪ੍ਰਿੰਕਾ ਫਿਰ ਜਵਾਬ ਕੋਈ ਨਹੀਂ ਫਿਰ ਇਹਨਾਂ ਕਹਣਾ ਗੱਲ ਫਿਰ ਸੋ ਦੁੱਖ ਲੱਗਦਾ ਵੀ ਜੇ ਸੀਐਮ ਸਾਹਿਬ ਆਏ ਆ ਕੇ ਉਹਨਾਂ ਨੇ ਮੈਨੂੰ ਇਹ ਦੱਸੋ ਵੀ ਹੈਲੀਕਾਪਟਰ ਦੇ ਕੇ ਮਾਰਾ ਕੀਤਾ ਇਹੋ ਪਹਿਲਾਂ ਬੋਲੀ ਜਾਂਦੇ ਆਪ ਹੈਲੀਕਾਪਟਰਾਂ ਤੇ ਚੜੇ ਫਿਰਦੇ ਚੜੇ ਫਿਰ ਜੇ ਇਹ ਸੰਗਤਤਾ ਹੈ ਤੇ ਸੰਗਤਤਾ ਦੇ ਵਾਸਤੇ ਸੇਵਾ ਲਾਹਤੀ ਫਿਰ ਬਾਅਦ ਵਿੱਚ ਦੂਜੇ ਪਾਸੇ ਕਿਉਂਕਿ ਇੱਕ ਪਾਸੇ ਖੜਨਾ ਚਾਹੀਦਾ ਪਰ ਸ਼ਰਮ ਵਾਲੀ ਗੱਲ ਇਹ ਆ ਵੀ ਇਸ ਔਖੀ ਘੜੀ ਤੇ ਜਿਹੜੇ ਇਹੋ ਜੀਆਂ ਸਿਆਸਤਾਂ ਕਰਦੇ ਨੇ ਸੇਵਾ ਸੇਵਾ ਹਰ ਇਨਸਾਨ ਕਰਨ ਦਾ ਫਰਜ਼ ਮੰਨਦਾ ਹੈ। ਯਾਨੀ ਆਪਣੇ ਕੋਈ ਕਵੇ ਵੀ ਮੇਰੇ ਹਿੱਸੇ ਵੱਧ ਸੇਵਾ ਜਾਂ ਮੈਂ ਹੀ ਕਰਨੀ ਆ ਜਾਂ ਮੈਂ ਸੇਵਾ ਕਰਕੇ ਮੈਂ ਲੋਕਾਂ ਨੂੰ ਵਿਖਾਵਾਂ ਵੀ ਮੈਂ ਸੇਵਾ ਕੀਤੀ ਹੈ ਨਾ ਸੇਵਾ ਕਰੋ ਜਿਹਦਾ ਜਿਸ ਤਰ੍ਹਾਂ ਦਾ ਕੋਈ ਵਿਚਾਰ ਆ ਜਿਸ ਤਰ੍ਹਾਂ ਦਾ ਜਿਹਦਾ ਕੋਈ ਢੰਗ ਆ ਉਸੇ ਤਰ੍ਹਾਂ ਦਾ ਗੱਲ ਸਭ ਆਖੀ ਸੁਵਾਲ ਹੈ ਕਿ ਤੁਹਾਡੇ ਧੁਕੇ ਇਹ ਆਪ ਦਾ ਸੀ ਜਾਂ ਕੋਈ ਥੋੜਾ ਬੋਤਾ ਵਿੱਚ ਕੁਝ ਤੁਹਾਨੂੰ ਲੱਗਦਾ ਕਿ ਮੈਨ ਮੇਡ ਵੀ ਕੁਝ ਹੋਇਆਗਾ ਨਹੀਂ ਮੈਂ ਦੇਖੋ ਮੈਂ ਗੱਲ ਕਹੂੰਗਾ ਇਦੇ ਵਿੱਚ ਇਹ ਇੱਕ ਕੁਦਰਤੀ ਆ ਕਦੀ ਵੀ ਕੋਈ ਵੀ ਇਨਸਾਨ ਚਾਹੇ ਕੋਈ ਦੁਸ਼ਮਣ ਵੀ ਹੋ ਚਾਹੇ ਕੋਈ ਦੁਸ਼ਮਣ ਵੀ ਹੋਵੇ ਉਹ ਕਦੀ ਵੀ ਇਸ ਤਰ੍ਹਾਂ ਦਾ ਫਰਕ ਨਹੀਂ ਕਰੇਦਾ ਸੋ ਇੱਕ ਕੁਦਰਤੀ ਕਰੋਪੀ ਆ ਆਪਾਂ ਪਰਿਵਾਰ ਆ ਰਲ ਮਿਲ ਕੇ ਸਾਰੇ ਇੱਕ ਦੂਜੇ ਦੇ ਸੁੱਖ-ਦੁੱਖ ਦੀ ਬਣੇ ਆ ਧੰਨਵਾਦ ਜਿਹੜੀ ਗੱਲ ਕਹੀ ਆ ਤਾਂ ਮੈਨੂੰ ਕਿਹਾ ਕਿ ਕੀ ਮਦਦ ਤੇਰੀ ਮੈਂ ਲੈ ਕੇ ਆਵਾਂ ਤਾ ਤੁਹਾਡੇ ਸਾਹਮਣੇ ਦੇਖ ਲਓ ਅੱਜ ਕਿੰਨੀਆਂ ਟਰਾਲੀਆਂ ਦੇ ਵਿੱਚ ਰਾਚਣਾ ਹੈ ਜਿਦੋਂ ਐਮਐਲਏ ਸਾਹਿਬ ਨੇ ਕਹੇ ਕਿ ਮੈਨੂੰ ਖੁਦ ਹੀ ਨਹੀਂ ਪਤਾ ਵੀ ਕੀ ਕੀ ਸਮਾਨ ਲੋਕ ਲੈ ਕੇ ਆਏ ਕਿ ਇੱਕ ਆਵਾਜ ਦੇ ਕਿ ਸਮਾਨ ਡੇਰਾ ਬਾਬਾ ਨਾਨਕ ਚ ਲੈ ਕੇ ਆਏ ਨੇ ਇਸ ਤੋਂ ਪਹਿਲਾਂ ਸਾਡੇ ਐਮਐਲਏ ਗੱਜਨ ਮਾਜਰਾ ਸਾਹਿਬ 18 ਗੱਡੀਆਂ ਉਹਨਾਂ ਕੈਟਲ ਫੀਡੀਆਂ ਲੈ ਕੇ ਆਏ ਨੇ ਮੇਰੇ ਹਲਕੇ ਅੱਜ ਹੀ ਲੈ ਕੇ ਆਏ ਨੇ ਤਾਂ ਤੁਸੀਂ ਦੇਖ ਲਓ ਕਿ ਉਹ ਤਾਂ ਆਪ ਆਨਰ ਨੇ ਕੈਟਲ ਫੀਡ ਦੇ ਐਨੀ ਵੱਡੀ ਰਾਤ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਦੇਣੀ ਕਿ ਮੇਰੇ ਖਾਲੇ ਇਹਨਾਂ ਦੇ ਬਾਬੇ ਨਾਨਕ ਨੇ ਇਹਨਾਂ ਦੇ ਹਿੱਸੇ ਪਾਈ ਆ ਤਾਂ ਅੱਜ ਸੇਵਾ ਕਰ ਰਹੇ ਨੇ ਮੈਂ ਡੇਰਾ ਬਾਬਾ ਨਾਨਕ ਦੇ ਸਮੁੱਚੇ ਵਾਸੀਆਂ ਵੱਲੋਂ ਐਮਐਲਏ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਔਖੇ ਵੇਲੇ ਸਾਡੀ ਬਾਹ ਫੜੀ ਹੈ ਤਾਂ ਪ੍ਰਮਾਤਮਾ ਤੁਹਾਨੂੰ ਉੱਤੇ ਕਿਰਪਾ ਰੱਖੇ ਤੁਸੀਂ ਇਦੋਂ ਵੀ ਜ਼ਿਆਦਾ ਤਰੱਕੀ ਕਰੋ ਤਾਂ ਮੈਨੂੰ ਲੱਗਦਾ ਜਿਹੜਾ ਬੰਦਾ ਔਖੇ ਟਾਈਮ ਕਿਸੇ ਦੀ ਬਾਹ ਫੜਦਾ ਕਿਸੇ ਦੀ ਸੇਵਾ ਕਰਦਾ ਪ੍ਰਮਾਤਮਾ ਕਦੀ ਉਹਦਾ ਫਲ ਨਹੀਂ ਲੈਣ ਦਿੰਦਾ ਉਹਨੂੰ ਫਲ ਦੂਣਾ ਤਿੰਨਾ ਕਰਕੇ ਮੋੜਦਾ ਆ ਇਸ ਕਰਕੇ ਐਮਐਲਏ ਸਾਹਿਬ ਮੈਂ ਤੁਹਾਡਾ ਸਦਾ ਲਈ ਰਹਿਣਾ ਸਾਰਾ ਡੇਰਾ ਹਲਕਾ ਰਹਿਣੀ ਆ ਆ ਬਾਕੀ ਉਹ ਜਿਹੜੇ ਲੋਕ ਕਹਿੰਦੇ ਜੀ ਆਮ ਆਦੀ ਪਾਰਟੀ ਵਾਲੇ ਗਏ ਕਿੱਥੇ ਨੇ ਉਹ ਕਿਹੜੇ ਰੰਗ ਦੀ ਸੇਵਾ ਕਰਦੇ ਨੇ ਅੱਜ ਡੇਰਾ ਬਾਬਾ ਨਾਨਕ ਦੀ ਦਾਣਾ ਮੰਡੀ 'ਚ ਉਹ ਲੋਕਾਂ ਦਾ ਮੂੰਹ ਵੱੱਦ ਵੀ ਹੋਇਆ ਜਿਹੜੇ ਕਹਿੰਦੇ ਕਿ ਇਹ ਸਿਰਫ ਫੋਟੋਆਂ ਲਵਾਉਣ ਦਾ ਕਸੀਮਤ ਨੇ ਤਾਂ ਫੋਟੋਆਂ ਲਵਾਉਣ ਵਾਲਿਆਂ ਨੂੰ ਅੱਜ ਉਹ ਦੇਖ ਲੈਣ ਕਿ ਡੇਰਾ ਬਾਬਾ ਨਾਨਕ ਘੱਲਕੇ 'ਚ ਫੋਟੋਆਂ ਲਵਾਤਦੀਆਂ ਕਿ ਰਿਐਲਿਟੀ ਤਾਂ ਕੁਝ ਹੋਰ ਆ ਤੁਹਾਡੇ ਨਾਲ ਹੀ ਹੈਲੀਕਾਪਟਰ ਦੀ ਵੀ ਬੜੀ ਚਰਚਾ ਰਹੀ ਹੈ ਵੀ ਹੈਲੀਕਾਪਟਰ ਦੀ ਚਰਚਾ ਤੇ ਇਹੋ ਹੀ ਹੈ ਕਿ ਆਮਕਰ ਦਾ ਜਿਹੜਾ ਵਾ ਉਹ ਹੈਲੀਕਾਪਟਰ ਤੇ ਚੜ ਗਿਆ ਬਿਮਾਰੀ ਉਹਨਾਂ ਨੂੰ ਕੁਝ ਹੋਰ ਹੋਰ ਆ ਉਹ ਦਖਦੇ ਨਹੀਂ ਕਿ ਇਹ ਹੈਲੀਕਾਪਟਰ ਦਾ ਨਾਮ ਰਹਿੰਦੇ ਨੇ ਅਸਲੀ ਬਿਮਾਰੀ ਤਾਂ ਉਹਨਾਂ ਦੀ ਲੱਭਣੀ ਪਊਗੀ ਉਹ ਬਿਮਾਰੀ ਨੂੰ ਮੈਂ ਉਹਨਾਂ ਦੀ ਨੂੰ ਜਾਣਦਾ ਉਹ ਬਿਮਾਰੀ ਦਾ ਲਾਜ਼ਮੀ ਮੇਰੇ ਕੋਲ ਹੈਗਾ ਇਹ ਕਰਕੇ ਉਹਨਾਂ ਨੂੰ ਬਰਦਾਸ਼ਤ ਹੀ ਨਹੀਂ ਹੋਇਆ ਦੇਖੋ ਮੈਂ ਆਪਣੀ ਜ਼ਿੰਦਗੀ ਚ ਬਹੁਤ ਸਰਕਾਰਾਂ ਦੇਖੀਆਂ ਪਿਛਲੇ 30 35 ਸਾਲ ਤੋਂ ਮੈਂ ਐਸਾ ਸੀਐਮ ਨਹੀਂ ਦੇਖਿਆ ਕਿ ਜਿਹੜਾ सीएम आया होवे हेलीकॉप्टर ते ते जावे बाई रोड और लोका च ये कह के जावे कि आ हेलीकॉप्टर ਤੁਹਾਡੇ ਲੋਕਾਂ ਦਾ ਤੇ ਮੈਂ ਤੁਹਾਡੇ ਵਿੱਚ ਤੇ ਛੱਡ ਕੇ ਚੱਲਿਆਂ ਤੇ ਬੜੀ ਵੱਡੀ ਫਰਾਗ ਦੇ ਲਈ सीएम ਸਾਹਿਬ ਦੀ ਜਿਹੜੀ ਉਹ ਕਰਕੇ ਗਏ ਨੇ ਇਹ ਵੱਡਾ ਆਸਾਨ ਜ਼ਿਲ੍ਹਾ ਗਰਤਾਸਪੁਰ ਤੇ ਉਹ ਦੇਖ ਕੇ ਗਏ ਨੇ सीएम ਸਾਹਿਬ ਇਹ ਇਸ ਕਰਕੇ ਵਿਰੋਧੀ ਜੋ ਮਰਜ਼ੀ ਕਹਾਂ ਅੱਜ ਕੱਲ ਦਾ ਅਹਿਦ ਹੈ ਕਿ ਇਸ ਚੌਪਰ ਦੇ ਉੱਤੇ ਕੋਈ ਮੰਤਰੀ ਨਹੀਂ ਸਫ਼ਰ ਕਰਦਾ ਮੰਤਰੀ ਲੱਭਦੇ ਹੀ ਚੌਪਰ ਨੂੰ ਸੀਐਮ ਸਾਹਿਬ ਨੇ ਤਾਂ ਸਾਡੇ ਵਰਗੇ ਇੱਕ ਆਮ ਜਿਹੜੇ ਘਰਾਂ ਚੋਂ ਐਮਐਲਏ ਬਣਿਆ ਉਹਨਾਂ ਨੂੰ ਵੀ ਮੌਕਾ ਦਿੱਤਾ ਚੌਪਰ ਤੇ ਵੀ ਜਾਓ ਆਪੋ ਆਪਣੇ ਹਲਕਿਆਂ ਦਾ ਨਿਖੇੜ ਕਰੋ ਤਾਂ ਦੇਖਿਓ ਕਿੱਥੇ ਕਿੱਥੇ ਕਿਹਨੂੰ ਕੀ ਪਰੇਸ਼ਾਨੀ ਸੁਖਵੀਰ ਬਾਦਲੂ ਨੂੰ ਕਦੇ ਸਵਾਲ ਕੀਤਾ ਗਿਆ ਸੀ ਕਿ ਪੰਨਾ ਬਾਰੇ ਤੁਸੀਂ ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਆਵਾਂਗੇ ਪੱਕੇ ਕੰਕਰੀਟ ਦੇ ਬਣਾਵਾਂਗੇ ਮੈਨੂੰ ਲੱਗਦਾ ਸੁਖਵੀਰ ਬਾਦਲੂ ਦਾ ਕਰੇਡਿਟ ਤਾਂ ਨਹੀਂ ਬਣ ਸਕਦਾ ਤੁਹਾਡੀ ਸਭ ਤੋਂ ਹੀ ਸਰਕਾਰ ਦੇ ਵਿੱਚੋਂ ਜਿੰਨਾ ਬੰਨਦਾ ਪਰਲੋ ਕੁਛ ਹੱਲ ਕਰੂ ਜਿਹੜੇ ਕਿ ਬਾਰ ਬਾਰ ਪੰਜਾਬ ਉੱਜੜਦਾ ਏ ਇਸ ਹੱਟ ਦੇ ਨਾਮ ਮੈਂ ਪਹਿਲਾਂ ਸੁਖਵੀਰ ਵਾਲੀ ਤਾਂ ਗੱਲ ਕਰ ਲਈ ਹੁਣ ਉਹਨੇ ਕਰੂ ਸੁਖਵੀਰ ਮਿੱਟੀ ਦਾ ਬੰਨ ਤਾਂ ਨਹੀਂ ਬਣ ਸਕਦਾ ਜਿਹੜੇ ਉਹਨਾਂ 15 20 ਸਾਲਾਂ ਅੰਝ ਕੇ ਚਿੱਟੇ ਦਾ ਬੰਨਦਾ ਬਣ ਸਕਦਾ ਚਿੱਟੇ ਨਾਲ ਜਿੰਨਾ ਉਹਨਾਂ ਪੰਜਾਬ ਦਾ ਬੇੜਾ ਕਰਕੇ ਕਰਕੇ ਗਏ ਨੇ ਇੱਥੇ ਪੰਜਾਬ ਦੇ ਲੋਕਾਂ ਨੂੰ ਪਤਾ ਉਸ ਗੱਲ ਦਾ ਇਸ ਕਰਕੇ ਉਹਨਾਂ 30 ਸਾਲਾਂ ਅੰਝ ਕਦੀ ਕਦੇ ਆਣ ਕੇ ਇਹਨਾਂ ਤੁਸੀਂ ਬੰਨਾਂ ਲ ਵੇਖਿਆ ਵੀ ਹੈਗਾ ਕਿਸੇ ਨੇ ਆਮ ਆਦਮੀ ਪਾਰਟੀ ਨੇ ਜਿੰਨਾ ਨਿਕਾਸੀ ਜਿੰਨੀ ਮੈਂ ਬਟਾਲੇ ਦੀ ਗੱਲ ਕਰਾਂ ਆਪਣੇ ਹਲਕਿਆਂ ਦੀ ਗੱਲ ਕਰਾਂ ਜਿੰਨੀਆਂ ਨਹਿਰਾਂ ਦੀ ਜਿੰਨੀਆਂ ਖਾਲਿਆਂ ਦੀ ਜਿੰਨੀਆਂ ਜਿਹੜੇ ਨਿਕਾਸੀ ਨਾਲੇ ਨੇ ਜਿੰਨੇ ਕੁਦਰਤ ਦੀ ਮਾਰਤਾ ਉਹਨੂੰ ਤਾਂ ਕੋ ਰੋਕ ਨਹੀਂ ਸਕਦਾ ਦੇਖੋ 1988 ਦੇ ਵਿੱਚ 11 ਲੱਖ 20 ਹਜ਼ਾਰ ਕਿਊਸਕ ਪਾਣੀ ਇਸ ਤਰ੍ਹਾਂ ਦਰਿਆ 'ਚ ਆਇਆ ਸੀਗਾ ਇਸ ਵਾਰ 14 ਲੱਖ ਕੁਛ ਉਹਦੇ ਉੱਪਰ ਕਿਊਸਕ ਪਾਣੀ ਜਿਹੜਾ ਦਰਿਆ 'ਚ ਆਇਆ ਡਬਲ ਪਾਣੀ ਆਇਆ ਦੇ ਉਹਨਾਂ ਭਾਵੇਂ ਤੇ ਕੰਕਰੀਟ ਦੀਆਂ ਵੀ ਬਣਾ ਦੋ ਜਦੋਂ ਕੁਦਰਤ ਕਾੜੀ ਨਹੀਂ ਕਿਸੇ ਦਾ ਜੋਰ ਇਹ ਮੰਨਣਾ ਪਊਗਾ ਕਿ ਕੁਦਰਤ ਕੁਦਰਤ ਹੀ ਆ ਕੁਦਰਤ ਕੁਝ ਵੀ ਕਰ ਸਕਦੀ ਆ ਉਹ ਤਾਂ ਬਾਲਦੀ ਅੱਗ ਚੋਂ ਵੀ ਰੱਖ ਸਕਦੀ ਆ ਇਹ ਤਾਂ ਕੁਦਰਤ ਦਾ ਸੱਚੀ ਸਰਕਾਰ ਦੇ ਵਿੱਚ ਤਾਂ ਸਾਡੇ ਹੱਥੇ ਸਭ ਕੁਝ ਹੈ ਅਸੀਂ ਕੁਝ ਕਰਨ ਦੀ ਜ਼ਰੂਰਤ ਬਿਲਕੁਲ ਜੀ ਆਉਣ ਵਾਲੇ ਦਿਨਾਂ 'ਚ ਬਨ ਵੀ ਬੰਨੇ ਜਾਣਗੇ ਠੀਕ ਆ ਤੁਸੀਂ ਦੇ ਜਿੱਥੇ ਜਿੱਥੇ ਪਾੜ ਪਿਆ ਇਹਨੂੰ ਬਨ ਵੀ ਬਨਾਂਗੇ ਔਰ ਸਪੈਸ਼ਲ ਕਰਤਾਵਰੀ ਕਰਾ ਕੇ ਤਾਂ ਜਿਹੜਾ ਲੋਕਾਂ ਨੂੰ ਮਾਅਬਜਾ ਵਾ ਉਹ ਵੀ ਦਿਵਾਵਾਂਗੇ